ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਆਨੰਦ ਆਨੰਦ ਸਭ ਕੋ ਕਹੈ। ਆਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ। ਕਿਰਪਾ ਕਰੇ ਪਿਆਰਿਆ। ਕੋਟ ਅਪਰਾਧ ਹਮਾਰੇ ਖੰਡੋ। ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਨ ਬਿਰਦ ਰਖਾਵੋ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ।
ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਅਨੰਦ ਸਾਹਿਬ ਜੀ ਦੀ ਬਾਣੀ, ਸੱਤਵੀਂ ਪੌੜੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਆਨੰਦ ਆਨੰਦ ਹਰ ਕੋਈ ਆਖਦਾ ਹੈ। ਸ਼ੌਹਰਤ ਮਿਲ ਗਈ, ਆਨੰਦ ਮਿਲ ਗਿਆ। ਧਨ ਦੌਲਤ ਮਿਲੀ, ਆਨੰਦ ਮਿਲ ਗਿਆ। ਕਾਰੋਬਾਰ ਦੇ ਵਿੱਚ ਤਰੱਕੀਆਂ ਹੋਈਆਂ, ਆਨੰਦ ਮਿਲ ਗਿਆ। ਦੁਨੀਆ ਦੇ ਹਿਸਾਬ ਦੇ ਨਾਲ ਇਹਨੇ ਆਨੰਦ ਦਾ ਨਾਪ ਤੋਲ ਕਰ ਲਿਆ। ਪਰ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹ ਤੇਰਾ ਆਨੰਦ ਨਹੀਂ ਹੈ। ਜਿਹੜੀ ਖੁਸ਼ੀ ਗਮੀ ਦੇ ਵਿੱਚ ਤਬਦੀਲ ਹੋ ਜੇ, ਉਹ ਖੁਸ਼ੀ ਨਹੀਂ ਹੈ। ਆਨੰਦ ਦਾ ਕੋਈ ਅੱਗੇ ਸ਼ਬਦ ਹੀ ਨਹੀਂ ਹੈ।
ਵਿਪਰੀਤ ਇਹਦਾ ਕੋਈ ਸ਼ਬਦ ਨਹੀਂ ਹੈ। ਆਨੰਦ ਆਨੰਦ ਹੀ ਹੈ। ਅੱਜ ਆਨੰਦ ਸੀ, ਮਾਇਆ ਸੀ, ਕੱਲ੍ਹ ਨਹੀਂ। ਅੱਜ ਸ਼ੋਹਰਤ ਹੈ, ਕੱਲ੍ਹ ਨਹੀਂ। ਜੋ ਅਸੀਂ ਮੰਨ ਲਿਆ ਹੈ, ਇਹ ਆਨੰਦ ਨਹੀਂ ਹੈ। ਸਤਿਗੁਰੂ ਕਹਿੰਦੇ, ਤੇਰਾ ਭੁਲੇਖਾ, ਇਹ ਤੇਰਾ ਬਹੁਤ ਵੱਡਾ ਭਰਮ ਹੈ, ਜਿਹੜਾ ਤੇਰੀ ਜ਼ਿੰਦਗੀ ਨੂੰ ਨਰਕ ਦੇ ਖੱਡੇ ਤੇ ਖੜ੍ਹਾ ਕਰ ਰੱਖਿਆ ਹੈ। ਸਤਿਗੁਰੂ ਕਹਿੰਦੇ ਨੇ, ਆਨੰਦ ਉਹ ਹੈ, ਆਨੰਦ ਗੁਰੂ ਤੇ ਜਾਣਿਆ। ਉਹਨੂੰ ਪਾਉਣਾ, ਉਹਨੂੰ ਮਾਣਨਾ ਬੜੀ ਦੂਰ ਦੀ ਗੱਲ ਹੈ। ਸਤਿਗੁਰੂ ਕਹਿੰਦੇ, ਇਹ ਹਜੇ ਜਾਣੇਗਾ, ਪਹਿਚਾਣ ਹੋਵੇਗੀ, ਤੈਨੂੰ ਪਾਵੇਂਗਾ, ਉਹ ਤੇਰੇ ਅੱਗੇ ਕਰਮ ਹੋਣਗੇ। ਆਨੰਦ ਗੁਰੂ ਤੇ ਜਾਣਿਆ। ਪਹਿਲਾਂ ਜਾਣੇਗਾ, ਮਹਿਸੂਸ ਕਰੇਗਾ ਆਨੰਦ, ਫਿਰ ਜਾ ਕੇ ਕਿਤੇ ਭੰਡਾਰੇ ਭਰਦੇ ਨੇ। ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਅਸਲ ਜਿਹੜੀ ਆਨੰਦ ਦੀ ਸੂਝ ਹੈ, ਉਹ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਮਿਲਦੀ ਹੈ। ਅਤੇ ਇਹ ਆਨੰਦ ਜਿਹੜਾ ਹੈ, ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸਤਿਗੁਰੂ ਕਹਿੰਦੇ ਨੇ, ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ। ਅੰਜਨ ਹੁੰਦਾ ਜੀ ਸੁਰਮਾ, ਜਿਹੜਾ ਅੱਖਾਂ ਦੇ ਵਿੱਚ ਪਾਇਆ ਜਾਂਦਾ ਹੈ। ਗਿਆਨ ਅੰਜਨ ਸਾਰਿਆ। ਸਾਡਾ ਜਿਹੜਾ ਗਿਆਨ ਖਲੋਤਾ ਹੈ, ਇਹ ਸਾਡੀਆਂ ਅੱਖਾਂ ਤੇ ਨਿਰਭਰ ਹੈ। ਦੁਨੀਆ ਨੂੰ ਵੇਖਦੇ ਹਾਂ, ਦੁਨੀਆ ਦਾ ਜਗਤ ਅਸੀਂ ਨੇ ਵੇਖਿਆ, ਸਾਡਾ ਜਗਤ ਹੀ ਸਾਡੀ ਅੱਖਾਂ ਤੇ ਨਿਰਭਰ ਹੈ। ਅੱਖਾਂ ਦੇ ਹਿਸਾਬ ਦੇ ਨਾਲ ਅਸੀਂ ਨੇ ਦੁਨੀਆ ਦਾ ਅੰਦਾਜ਼ਾ ਲਾਇਆ ਹੋਇਆ। ਤਾਂ ਫਿਰ ਸਤਿਗੁਰੂ ਕਹਿੰਦੇ ਨੇ, ਭਾਈ ਤੂੰ ਅੱਖਾਂ ਨਾਲ ਹੀ ਵੇਖਦਾ। ਕਰ ਕਿਰਪਾ ਕਿਲਵਿਖ ਕੱਟੇ। ਕਿਲਵਿਖ ਹੁੰਦੇ ਨੇ ਪਾਪ, ਗੁਨਾਹ। ਗੁਰੂ ਦੀ ਕਿਰਪਾ ਦੇ ਨਾਲ ਕਿਲਵਿਖ ਕੱਟੇ ਜਾ ਸਕਦੇ ਨੇ। ਬੜਿਆਂ ਦੇ ਕੱਟੇ ਗਏ ਨੇ, ਤੇਰੇ ਵੀ ਕੱਟੇ ਜਾਣਗੇ। ਪਰ ਪਹਿਲਾਂ ਤੈਨੂੰ ਸਮਝ ਹੋਵੇ, ਜਗਤ ਜਿਹੜਾ ਵੇਖ ਰਹੇ ਹੈ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਪਹਿਲਾਂ ਦੇਖ ਸੂ, ਗਿਆਨ ਦਾ ਅੰਜਨ ਪਾ ਆਪਣੇ ਨੇਤਰਾਂ ਦੇ ਵਿੱਚ, ਗੁਰੂ ਦੀ ਦੇਖਣੀ ਦੇ ਮੁਤਾਬਕ ਵੇਖ, ਤੈਨੂੰ ਸਾਰਾ ਜਗਤ ਜਿਹੜਾ ਲੱਗੇਗਾ, ਇਹ ਰੱਬ ਦੇ ਬਣਾਇਆ ਹੋਇਆ ਇੱਕ ਖੇਡ ਹੈ, ਇੱਕ ਰੱਬ ਦੀ ਆਨੰਦ ਹੈ।
ਤਾਂ ਜਦੋਂ ਇਦਾਂ ਸਮਝੇਗਾ ਤਾਂ ਸਤਿਗੁਰੂ ਕਹਿੰਦੇ ਨੇ ਫਿਰ ਸੁਰਮਾ ਇਹਦਾ ਕੰਮ ਕਰੇਗਾ, ਇਹਦੇ ਨੇਤਰ ਕੰਮ ਕਰਨਗੇ। ਹੁਣ ਅੱਖੀਆਂ ਦੇ ਨਾਲ ਵੇਖੇ ਆ ਤਾਂ ਜਿਸ ਸਮੇਂ ਸਤਿਕਾਰਯੋਗ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਗੁਰਗੱਦੀ ਤੇ ਵਿਰਾਜਮਾਨ ਹੁੰਦੇ ਨੇ, ਤਕਰੀਬਨ 8 ਸਾਲ ਦੀ ਉਮਰ ਹੈ। ਹੁਣ ਜਿਨ੍ਹਾਂ ਦਾ ਕੱਲਾ ਅੱਖਾਂ ਦੇ ਸਹਾਰੇ ਨੇ, ਜਿਹੜੇ ਅੱਖਾਂ ਦੇ ਨਾਲ ਵੇਖਦੇ ਨੇ, ਉਹਨਾਂ ਨੇ ਕੀ ਵੇਖਿਆ? ਉਹਨਾਂ ਨੇ ਉਹਨਾਂ ਦਾ ਕੱਦ ਵੇਖਿਆ, ਉਮਰ ਵੇਖੀ ਉਹਨਾਂ ਦੀ, ਉਹਦੇ ਹਿਸਾਬ ਦੇ ਨਾਲ ਅੰਦਾਜ਼ੇ ਲਾ ਲਏ ਨੇ। ਅੰਦਾਜ਼ੇ ਇਦਾਂ ਦੇ ਲਾ ਲਏ ਕਿ ਇਹ ਇਤਨੀ ਛੋਟੀ ਉਮਰ, ਇਤਨੀ ਛੋਟੀ ਉਮਰ ਦੇ ਵਿੱਚ ਇਹਨਾਂ ਨੂੰ ਇਤਨੀ ਵੱਡੀ ਗੁਰਗੱਦੀ ਦੇ ਦਿੱਤੀ, ਇਤਨੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਦੀ, ਇਹ ਬੱਚਾ ਕੀ ਕਰ ਲਵੇਗਾ? ਅਤੇ ਜਿਨ੍ਹਾਂ ਨੇ ਜਾਣਿਆ ਉਹ ਹਿਰਦੇ ਦੇ ਨਾਲ ਜਾਣਿਆ। ਐਦਾਂ ਕਰਦੇ ਹੋਏ ਕਈਆਂ ਦੇ ਮਨਾਂ ਦੇ ਵਿੱਚ ਅਨੇਕਾਂ ਭਰਮ ਆਏ, ਵਹਿਮ ਆਏ। ਕਈਆਂ ਨੇ ਅੰਦਰ ਹੀ ਦਬੋ ਕੇ ਰੱਖੇ ਅਤੇ ਕਈਆਂ ਨੇ ਫਿਰ ਸ਼ਰਾਰਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੁਣ ਕਈ ਸੀ ਜਿਹੜੇ ਜ਼ਿਆਦਾਤਰ ਪੰਡਤਾਂ ਦਾ ਜ਼ਿਕਰ ਹੈ, ਸਾਡਾ ਕ੍ਰਿਸ਼ਨ ਜੀ ਨੇ, ਇਹਨਾਂ ਨੇ ਨਾਲ ਹਰਕ੍ਰਿਸ਼ਨ ਵੀ ਲਾ ਲਿਆ, ਇਹਨਾਂ ਦੇ ਨਾਲ ਸਾਹਿਬ ਵੀ ਲਾ ਲਿਆ। ਉਹਨਾਂ ਨੂੰ ਜ਼ਿਆਦਾ ਦਿੱਕਤ ਹੋਈ ਸੀ ਤਾਂ ਉਹਨਾਂ ਨੇ ਇਕੱਠ ਕਰਕੇ ਸਤਿਗੁਰਾਂ ਦੇ ਸਾਹਮਣੇ ਇੱਕ ਕੋਹੜੀ ਲਿਆਂਦਾ ਗਿਆ ਕਿ ਇਹਨਾਂ ਦੀ ਬੇਇੱਜ਼ਤੀ ਹੋਵੇਗੀ। ਅਤੇ ਕੋਹੜੀ ਵੀ ਇਦਾਂ ਦਾ ਲਿਆਂਦਾ ਜਿਹਦੇ ਤਨ ਤੇ ਕੋਹੜ ਲੱਗਿਆ ਸੀ, ਮਤਲਬ ਜ਼ਖਮ ਹੋਏ ਸੀ, ਜ਼ਖਮਾਂ ਦੇ ਨਾਲ ਭਰਿਆ ਸੀ, ਕੋਹੜ ਲੱਗਿਆ ਸੀ। ਕਿਵੇਂ ਚੁੱਕ ਕੇ ਲੈ ਕੇ ਆਏ ਇਹ ਪਾਪੀ, ਸਤਿਗੁਰਾਂ ਦੇ ਸਾਹਮਣੇ ਉਹਨਾਂ ਨੂੰ ਬਹਾ ਦਿੱਤਾ ਕਿ ਜੇ ਤੁਹਾਡੇ ਦੇ ਵਿੱਚ ਇਤਨੀ ਕਲਾ ਹੈ ਤਾਂ ਫਿਰ ਰੋਗੀ ਕਾ ਪ੍ਰਭ ਖੰਡੋ ਰੋਗ। ਗੁਰਬਾਣੀ ਦਾ ਫੈਸਲਾ ਹੈ ਕਿ ਰੋਗੀਆਂ ਦੇ ਰੋਗ ਖੰਡੇ ਜਾਂਦੇ ਨੇ ਇਸ ਦਰ ਤੇ। ਇਦਾਂ ਦਾ ਇਸ ਦਰ ਦੀ ਖੇਡ ਹੈ, ਜਿਹੜਾ ਵੀ ਕੋਈ ਆਇਆ, ਜਿਹੜਾ ਵੀ ਤਖਤ ਤੇ ਬੈਠੇ ਆ, ਉਹਨਾਂ ਨੇ, ਉਸ ਗੁਰੂ ਨੇ ਕੱਲੇ ਰੋਗੀ ਦੇ ਕੀ ਪੂਰੇ ਜਗਤ ਦੇ ਰੋਗ ਖੰਡੇ ਨੇ, ਦੂਰ ਕੀਤੇ ਨੇ। ਕਿਰਪਾ ਕਰੋ। ਹੱਥ ਜੋੜ ਕੇ ਖੜ੍ਹ ਗਏ। ਜਦੋਂ ਹੱਥ ਜੋੜੇ ਨੇ ਅਤੇ ਉਹਨਾਂ ਨੂੰ ਇਦਾਂ ਵੇਖਣ ਵਾਲਿਆਂ ਨੂੰ ਇਦਾਂ ਲੱਗਦਾ ਤਾਂ ਬੜੀ ਨਿਮਰਤਾ ਦੇ ਵਿੱਚ ਨੇ। ਇਹਨਾਂ ਵਰਗੀ ਨਿਮਰਤਾ ਤਾਂ ਕਿਸੇ ਕੋਲ ਹੋਣੀ ਨਹੀਂ। ਅੰਦਰ ਕੀ ਚੱਲਦਾ? ਅੰਦਰ ਸਤਿਗੁਰਾਂ ਦਾ ਨਿਰਾਦਰ ਕਰਨਾ ਚਾਹੁੰਦੇ ਨੇ, ਬੇਇੱਜ਼ਤੀ ਕਰਨਾ ਚਾਹੁੰਦੇ ਨੇ।
ਸ਼ਰਾਰਤੀ ਨੇ, ਸ਼ਰਾਰਤ ਕਿ ਇਹ ਇਤਨੀ ਛੋਟੀ ਉਮਰ ਇਹ ਕਿਵੇਂ ਕਰਨਗੇ, ਐਦਾਂ ਦੇ ਵਰ ਕਿਵੇਂ ਮਿਲ ਸਕਦੇ ਨੇ, ਲੋਕ ਪਰਲੋਕ ਦਾ ਰਾਖਾ 8 ਸਾਲ ਦੀ ਉਮਰ ਦਾ ਬੱਚਾ ਕਿਵੇਂ ਬਣ ਸਕਦਾ ਹੈ? ਪਰ ਉਹ ਜੋਤ ਨੂੰ ਨਹੀਂ ਜਾਣਦੇ ਸੀ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਜੋਤ ਨੂੰ। ਤਾਂ ਇਹਨਾਂ ਨੇ ਇਹੀ ਸ਼ਬਦ ਪੜ੍ਹਿਆ, ਕਹਿੰਦੇ ਰੋਗੀ ਕਾ ਪ੍ਰਭ ਖੰਡੋ ਰੋਗ, ਤੁਹਾਡੀ ਬਾਣੀ ਕਹਿੰਦੀ ਹੈ, ਗੁਰੂ ਕਹਿੰਦੇ ਨੇ ਰੋਗ ਖੰਡੋ। ਤਾਂ ਉਸ ਸਮੇਂ ਸਤਿਗੁਰੂ ਜਾਣੀ ਜਾਣ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ। ਤਾਂ ਉਹਨਾਂ ਨੇ ਉਸ ਸਮੇਂ ਆਪਣਾ ਨਿੱਜੀ ਰੁਮਾਲ ਸੀ ਜਿਹੜਾ ਉਹਨਾਂ ਦਾ, ਆਪਣੇ ਖੀਸੇ ਦੇ ਵਿੱਚੋਂ ਕੱਢਿਆ ਅਤੇ ਉਹਨਾਂ ਨੂੰ ਬਚਨ ਕੀਤੇ ਕਿ ਜੇ ਅਕਾਲ ਪੁਰਖ ਨੇ ਚਾਹਿਆ ਤਾਂ ਇਸ ਰੁਮਾਲ ਦੇ ਨਾਲ ਤੁਹਾਡੇ ਰੋਗ ਖੰਡੇ ਜਾਣਗੇ। ਆਪਣੀ ਮਰਜ਼ੀ ਨਹੀਂ ਹੈ, ਆਪਣੇ ਆਪ ਤੇ ਨਹੀਂ ਲੈ ਰਹੇ। ਕਹਿੰਦੇ ਜੇ ਰੱਬ ਨੇ ਚਾਹਿਆ ਤਾਂ ਤੁਹਾਡਾ, ਗੁਰੂ ਨਾਨਕ ਦੇਵ ਮਹਾਰਾਜ ਜੀ ਚਾਹਣ ਤਾਂ ਤੁਹਾਡਾ ਰੋਗ ਇਹ ਦੂਰ ਕਰ ਸਕਦੇ ਨੇ, ਮੇਰੀ ਮਰਜ਼ੀ ਨਹੀਂ ਹੈ। ਹਾਂ, ਉਹਨਾਂ ਨੇ ਇੱਕ ਰੁਮਾਲ ਦੇ ਦਿੱਤਾ ਆਪਣਾ ਕਿ ਇਹ ਜਿਹੜਾ ਰੁਮਾਲ ਹੈ, ਇਹ ਗਿੱਲਾ ਕਰਕੇ ਇਹਦੇ ਤਨ ਤੇ ਫੇਰ ਦਿਓ। ਉਦਾਂ ਹੀ ਹੋਇਆ। ਇਤਨਾ ਗੱਲ ਕਹਿ ਕੇ ਸਤਿਗੁਰੂ ਆਪਣਾ ਇਹ ਆ ਗਏ ਆਪਣੇ ਟਿਕਾਣੇ ਤੇ। ਤਾਂ ਜਦੋਂ ਟਿਕਾਣੇ ਤੇ ਆਏ ਨੇ ਸਤਿਗੁਰੂ, ਕੀਰਤਪੁਰ ਸਾਹਿਬ ਦਾ ਇਹ ਇਤਿਹਾਸ ਹੈ, ਤਾਂ ਉਹਨਾਂ ਨੇ ਉਹ ਗਿੱਲਾ ਰੁਮਾਲ ਉਸ ਬਾਗੀ ਰੋਗੀ ਦੇ ਤਨ ਤੇ ਫੇਰਿਆ ਔਰ ਰੋਗੀ ਨੂੰ ਰਾਹਤ ਮਿਲੀ। ਹੁਣ ਰੋਗੀ ਦੇ ਤਾਂ ਵਾਰੇ ਨਿਆਰੇ, ਜਿਹਦੇ ਤਨ ਨੂੰ ਕੋਹੜ ਲੱਗੇ ਹੈ, ਉਹਦਾ ਤਨ ਦਾ ਕੋਹੜ ਦੂਰ ਹੋ ਗਿਆ। ਹੁਣ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਰੋਗੀ ਦੇ ਲਈ? ਉਹ ਤਾਂ ਚਾਵਾਂ ਦੇ ਨਾਲ ਗੀਤ ਗਾਉਂਦਾ ਫਿਰਦਾ, ਘਰ ਘਰ ਦੇ ਵਿੱਚ ਹੋਕੇ ਦਿੰਦਾ ਫਿਰਦਾ ਕਿ ਮੇਰਾ ਰੋਗ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਖੰਡ ਦਿੱਤਾ, ਨਾਸ ਕਰ ਦਿੱਤਾ। ਅਤੇ ਜਿਹੜੇ ਇਹ ਗੱਲਾਂ ਕਰਨ ਵਾਲੇ ਸੀ, ਇਹਨਾਂ ਦੇ ਮੂੰਹ ਤੇ ਪਈਆਂ। ਸਤਿਗੁਰੂ ਬੋਲੇ ਨਹੀਂ ਨੇ, ਸਤਿਗੁਰੂ ਆਪਣੀ ਮੌਜ ਦੇ ਵਿੱਚ ਨੇ। ਇਹਨੂੰ ਕਹਿੰਦੇ ਨੇ ਗਿਆਨ ਅੰਜਨ ਸਾਰਿਆ। ਸਤਿਗੁਰੂ ਸਾਨੂੰ ਗਿਆਨ ਦਿੰਦੇ ਨੇ ਜੀ ਅੱਖਾਂ ਦਾ। ਸਾਡੀ ਅੱਖਾਂ ਵੀ ਭਰਮ ਦੇ ਵਿੱਚ ਨੇ, ਅਸੀਂ ਵੀ ਨਹੀਂ ਲੱਭ ਸਕਦੇ। ਸਾਡੇ ਅੰਦਰ ਅਨੇਕਾਂ ਤਰ੍ਹਾਂ ਦੇ ਭਰਮ ਆ ਜਾਂਦੇ ਨੇ, ਜਿਹੜੇ ਭਰਮ ਸਾਨੂੰ ਨਰਕ ਦੇ ਕੰਢੇ ਤੇ ਖੜ੍ਹੇ ਕਰ ਦਿੰਦੇ ਨੇ। ਅੰਦਰੋਂ ਜਿਨ ਕਾ ਮੋਹ ਤੁਟਾ। ਇਹ ਨੇਤਰ ਕਦੋਂ ਸਹੀ ਵੇਖਣਗੇ? ਜਦੋਂ ਸਾਡਾ ਅੰਦਰ ਦਾ ਮੋਹ ਬਣੇਗਾ, ਅੰਦਰ ਦੀ ਮੁਹੱਬਤ ਬਣੇਗੀ। ਅੰਦਰ ਦੀ ਮੁਹੱਬਤ ਬਣ ਗਈ ਹੈ, ਸਤਿਗੁਰੂ ਕਹਿੰਦੇ ਨੇ ਉਹਦਾ ਮੋਹ ਟੁੱਟਦਾ ਹੈ ਦੁਨੀਆ ਦੇ ਵੱਲ, ਵਿਕਾਰਾਂ ਦੇ ਵੱਲ। ਅਤੇ ਤਿਨ ਕਾ ਸ਼ਬਦ ਸੱਚੈ ਸਵਾਰ, ਫਿਰ ਉਹਨਾਂ ਦਾ ਸਵਾਰਿਆ ਜਾਂਦਾ ਹੈ ਜੀ, ਬੋਲ ਸਵਾਰੇ ਜਾਂਦੇ ਨੇ। ਭਾਵ ਖਰਬੇ ਬੋਲ, ਨਿੰਦਾ ਆਦਿਕ ਦੇ ਬੋਲ ਉਹ ਫਿਰ ਬੋਲਦਾ ਨਹੀਂ ਹੈ। ਕਿਸੇ ਨੂੰ ਵੇਖ ਕੇ ਮਨ ਦੇ ਵਿੱਚ ਆਪਣੇ ਦਵੈਤ ਨਹੀਂ ਰੱਖਦਾ। ਸਤਿਗੁਰੂ ਉਹਨਾਂ ਨੂੰ ਸੁਧਾਰ ਦਿੰਦੇ ਨੇ। ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ।
ਸਤਿਗੁਰੂ ਕਹਿੰਦੇ ਨੇ, ਇਹੀ ਗੁਰੂ ਦਾ ਆਨੰਦ ਹੈ ਅਤੇ ਇਹ ਆਨੰਦ ਗੁਰੂ ਦੇ ਕੋਲੋਂ ਮਿਲਦਾ ਹੈ। ਦੁਨੀਆ ਤੇ ਜਿਹੜੇ ਮਰਜ਼ੀ ਦਰ ਤੇ, ਜਿਹੜੇ ਮਰਜ਼ੀ ਕੋਨੇ ਤੇ ਚਲਿਆ ਜਾਵੀਂ, ਜਿਹੜਾ ਆਨੰਦ ਤੈਨੂੰ ਗੁਰੂ ਦੇ ਕੋਲੋਂ ਮਿਲਣਾ ਹੈ ਨਾ, ਉਹ ਆਨੰਦ ਤੈਨੂੰ ਕਿਤੇ ਮਿਲਣਾ ਨਹੀਂ। ਅਤੇ ਇਹੀ ਆਨੰਦ ਜਾਣ ਲਿਆ, ਸਮਝ ਆ ਗਈ, ਗੁਰੂ ਦੀ ਰਹਿਮਤ ਜਦੋਂ ਹੁੰਦੀ ਹੈ, ਇਹਨੂੰ ਗਿਆਨ ਹੁੰਦਾ ਹੈ। ਅਤੇ ਇਹ ਤੋਂ ਵੱਡਾ, ਗਿਆਨ ਤੋਂ ਵੱਡਾ ਕੋਈ ਆਨੰਦ ਹੈ ਹੀ ਨਹੀਂ। ਅਤੇ ਗਿਆਨ ਹੁੰਦਾ ਹੈ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ। ਤਾਂ ਸਤਿਗੁਰੂ ਸਾਡੇ ਵਾਰੇ ਨਿਆਰੇ ਕਰਦੇ ਨੇ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।